ਮਾਂ-ਬਾਪ ਦੀ ਕਦਰ ਕਰਿਆ ਕਰੋ, ਮਾਂ-ਬਾਪ ਨੂੰ, ਆਪਣੀ ਮਾਂ ਨੂੰ ਸਵੇਰੇ ਹੀ ਉੱਠ ਕੇ ਕਹਿਆ ਕਰੋ, ਬੀਬੀ ਆਈ ਲਵ you. ਬਾਪੂ ਨੂੰ ਕਲਾਵੇ 'ਚ ਲੈ ਕੇ ਕਿਹਾ ਕਰੋ, ਬਾਪੂ ਤੇਰੇ ਕਰਕੇ ਯਾਰ ਆਹ ਰੰਗਲੀ ਦੁਨੀਆ ਮੈਂ ਮਾਣ ਰਿਹਾ।
ਇਹ ਤਾਂ ਹੁਣ ਬਣਾਈ ਹੈ ਨਾ ਕੁੜੀ ਤੇ, ਆ ਮੁੰਡੇ ਨੂੰ ਵੀ 100 ਵਾਰੀ ਸੋਚਣਾ ਪੈਂਦਾ ਵੀ ਜੇ ਚੰਗਾ ਸਾਥੀ ਹੋਵੇ ਤਾਂ ਜ਼ਿੰਦਗੀ ਸੋਹਣੀ ਲੰਘ ਜਾਂਦੀ ਹੈ, ਜੇ ਮਾੜਾ ਸਾਥੀ ਹੋਵੇ ਤਾਂ ਜ਼ਿੰਦਗੀ ਬਸ 2 ਘੰਟੇ ਵੀ ਕੱਟਣੀ ਔਖੀ ਹੁੰਦੀ ਹੈ।
ਦੇਖੋ, ਸਾਡੇ ਤੇ ਕੋਈ ਪੈਸੇ ਲਾ ਨਹੀਂ ਰਿਹਾ ਸੀ, ਅਸੀਂ ਕਿਹਾ ਆਪੇ ਹੀ ਲਾ ਲੈਂਦੇ ਹਾਂ। ਇੱਕ ਵਾਰੀ ਪਹਿਲਾਂ ਆਪ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਲੋਕੀ ਆਪ ਆਉਣਗੇ ਸਾਡੇ ਤੋਂ। ਜਿਹੜੀ ਮੇਰੀ ਲੈਂਗੁਏਜ ਆ ਖੁਦ ਦੀ, ਜਿਹ 'ਚ ਮੈਂ ਮਤਲਬ ਮਾਹਿਰ ਆ, ਉਹ ਲੈਂਗੁਏਜ 'ਚ ਤਾਂ ਮੈਨੂੰ ਕੰਮ ਕਰਨਾ ਹੀ ਚਾਹੀਦਾ। ਸੋ ਮੈਨੂੰ ਲੱਗਾ ਕਿ ਇੱਕ ਵੀਮਨ ਓਰੀਐਂਟਡ ਫਿਲਮ ਆਉਣੀ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਾ ਕਿ ਮੇਰੇ ਕੋਲ ਮੌਕਾ ਵਾ ਇਸ ਟਾਈਮ ਆਉਣ ਦਾ। ਸੋ I think project ਬਹੁਤ, ਇਹਨਾਂ ਨੇ ਫਿਲਮ ਬਹੁਤ ਸੋਹਣੀ ਲਿਖੀ ਸੀ, ਮੈਨੂੰ ਇਹਨਾਂ 'ਤੇ ਟਰਸਟ ਸੀ। ਪਹਿਲਾਂ ਤਾਂ ਇਨਫੋਰਮੇਸ਼ਨ, ਇਹਨਾਂ ਨੇ ਮੈਨੂੰ 3 ਸਾਲ ਬਾਅਦ ਟਾਈਮ ਦਿੱਤਾ ਵਾ ਫਿਲਮ ਦਾ, ਤੇ ਮੈਨੂੰ ਇਹਨਾਂ 'ਤੇ ਹੀ ਟਰਸਟ ਸੀਗਾ ਕਿ ਮੈਂ ਫਿਲਮ ਜੇ ਕੀਤੀ ਵਿਮਨ ਓਰੀਐਂਟਡ ਜਾਂ ਆਪਣੇ 'ਤੇ ਬੈਟ ਕੀਤਾ Punjabi cinema 'ਚ, ਤਾਂ ਮੈਂ ਅਮਰਜੀਤ ਸਾਰੋਂ ਤੋਂ ਇਲਾਵਾ ਨਹੀਂ ਕਰ ਸਕਦੀ। ਸੋ ਮੈਂ ਇਹਨਾਂ ਨੇ ਜਦੋਂ ਫਿਲਮ ਲਿਖੀ, ਰੈਡੀ ਕੀਤੀ, ਅਸੀਂ ਪੜ੍ਹੀ ਤਾਂ ਬੜਾ ਮਜ਼ਾ ਆਇਆ। ਮੈਨੂੰ ਲੱਗਾ let's do it.
ਕੀ ਬਾਤ ਹੈ, ਬਹੁਤ ਖੂਬ। ਐਂਡ ਇੱਕ ਹੋਰ, ਪ੍ਰੋਡਿਊਸਰ ਹੁਣ ਤੁਸੀਂ ਬਣ ਚੁੱਕੇ ਹੋ ਨਾਲ, ਪ੍ਰੋਡਿਊਸਰ ਦਾ ਸਫ਼ਰ ਕੀ ਐਡੀਸ਼ਨਲ ਰਿਸਪੌਂਸਿਬਿਲਿਟੀ ਸੀ ਜਾਂ ਈਜ਼ੀ ਰਿਹਾ ਸਭ ਕੁਝ?
ਦੇਖੋ, ਸਾਡੇ ਤੇ ਕੋਈ ਪੈਸੇ ਲਾ ਨਹੀਂ ਰਿਹਾ ਸੀ, ਅਸੀਂ ਕਿਹਾ ਆਪੇ ਹੀ ਲਾ ਲੈਂਦੇ ਹਾਂ। ਇੱਕ ਵਾਰੀ ਪਹਿਲਾਂ ਆਪ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਲੋਕੀ ਆਪ ਆਉਣਗੇ ਸਾਡੇ ਤੋਂ।
ਕੀ ਬਾਤ ਹੈ, ਬਹੁਤ ਖੂਬ। ਤੁਹਾਨੂੰ all the very best. And next question to Amarjit Saron. ਇੱਕ ਵਾਰੀ ਜ਼ੋਰਦਾਰ ਤਾੜੀ ਅਮਰਜੀਤ ਬਾਈ ਪਲੀਜ਼ ਐਵਰੀਵਨ। ਕਮਾਲ ਦੀਆਂ ਫਿਲਮਾਂ ਬਾਈ ਨੇ ਜਿੰਨੀਆਂ ਲਿਖੀਆਂ, ਡਾਇਰੈਕਟ ਕੀਤੀਆਂ, ਸਾਰੀਆਂ ਸੁਪਰ ਡੂਪਰ ਹਿੱਟ ਐਂਡ ਸਾਰੀਆਂ ਫੈਮਿਲੀ ਐਂਟਰਟੇਨਰ। ਅਸੀਂ ਉਮੀਦ ਕਰਦੇ ਇਹ ਵੀ ਫਿਲਮ ਓਨੀ ਕਮਾਲ ਦੀ ਹੋਵੇ। ਬਾਈ, ਤੁਹਾਡੇ ਤੋਂ ਇਹ ਕੁਐਸਚਨ ਹੈ ਕਿ ਸ਼ਹਿਨਾਜ਼ ਨੇ ਜਿਵੇਂ ਕਿਹਾ, 3 ਸਾਲ ਕਿਉਂ ਲਾਤੇ ਸ਼ਹਿਨਾਜ਼ ਨੂੰ ਤੁਸੀਂ ਦੁਬਾਰਾ ਫਿਲਮ ਕਰਨ 'ਚ?
ਬਸ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ thank you so much for coming. ਦੂਜਾ, ਸ਼ਹਿਨਾਜ਼ ਮੇਰੇ ਲਈ ਲੱਕੀ ਹੈ। ਅਸੀਂ ਨੇ ਪਹਿਲੀ ਫਿਲਮ ਕੀਤੀ ਸੀ ਕਾਲਾ ਸ਼ਾਹ ਕਾਲਾ, ਉਹ 'ਚ ਸ਼ਹਿਨਾਜ਼ ਨੇ ਥੋੜ੍ਹਾ ਛੋਟਾ ਪਾਰਟ ਕੀਤਾ ਸੀ। ਫਿਰ ਅਸੀਂ ਕੀਤੀ ਹੌਸਲਾ ਰੱਖ, ਉਹ 'ਚ ਵੱਡਾ ਪਾਰਟ ਕੀਤਾ ਤੇ ਨਾਓ ਦ ਪੂਰੀ ਫਿਲਮ ਸ਼ਹਿਨਾਜ਼ ਤੇ ਬੇਸਡ ਆ। ਤਾਂ ਫਿਰ ਜੋ ਕੋਈ ਚੰਗੀ ਚੀਜ਼ ਬਣਨ 'ਚ ਟਾਈਮ ਤਾਂ ਲੱਗਦਾ ਹੀ ਆ।
ਕੀ ਬਾਤ ਹੈ ਬਾਈ, ਬਹੁਤ ਖੂਬ, ਬਹੁਤ ਖੂਬ। ਐਂਡ ਇਹ ਟੌਪਿਕ Ikk Kudi, ਜੋ ਤੁਸੀਂ ਇਹ 'ਚ ਦੋ ਜਨਰੇਸ਼ਨਸ ਦਿਖਾਈਆਂ, 57 ਤੋਂ ਬਾਅਦ ਵਾਲਾ ਐਂਡ 25 ਵਾਲਾ, ਦੋ ਐਰਾ ਦਿਖਾਏ ਨੇ, ਇਹ ਕਿਵੇਂ ਮਨ ਦੇ ਵਿੱਚ ਆਇਆ ਐਂਡ ਸਪੈਸੀਫਿਕਲੀ ਇਸ ਟੌਪਿਕ ਤੇ ਮੂਵੀ ਲਿਖਣੀ?
ਹਾਂਜੀ। ਮੈਂ ਨਾ, ਜੇ ਤੁਸੀਂ ਅਕਸਰ ਨਾ ਜਿਹੜੀਆਂ ਕੁੜੀਆਂ ਦੀ ਉਮਰ 20, 22, 24 ਹੋ ਜਾਂਦੀ ਹੈ, ਉਹਨਾਂ ਨੂੰ ਜੇ ਮਿਲੋ ਨਾ, ਉਹਨਾਂ ਦੇ ਦਿਮਾਗ 'ਚ ਕੁਐਸਚਨ ਹੁੰਦਾ ਕਿ ਜੇ ਪੁੱਛ ਲਓ ਤੁਸੀਂ ਵੀ ਅੱਗੇ ਵਿਆਹ ਦਾ, ਕਹਿਣਗੇ ਪਤਾ ਨਹੀਂ ਕਿਵੇਂ ਦਾ ਹੋਣਾ। ਸੋ ਮੈਂ ਬਹੁਤ ਵਾਰੀ ਸੁਣਿਆ ਕੁੜੀਆਂ ਦੇ ਮੂੰਹ 'ਚੋਂ, ਪਤਾ ਨਹੀਂ ਕਿਵੇਂ ਦਾ ਹੋਣਾ ਜਿਹਦੇ ਨਾਲ ਪੂਰੀ ਜ਼ਿੰਦਗੀ ਸਪੈਂਡ ਕਰਨੀ, because ਜੀਵਨ ਸਾਥੀ ਕਹੀਦਾ ਆਪਾਂ ਉਹਨੂੰ, ਲਾਈਫ ਪਾਰਟਨਰ ਕਹੀਦਾ। ਹੁਣ ਜਿਹਦੇ ਨਾਲ ਪੂਰੀ ਲਾਈਫ ਸਪੈਂਡ ਕਰਨੀ ਹੈ, ਉਹ ਬੰਦਾ ਵਧੀਆ ਤਾਂ ਹੋਣਾ ਚਾਹੀਦਾ। ਜਿਵੇਂ ਇਹਦੇ ਵਿੱਚ ਨਿਰਮਲ ਜੀ ਦਾ ਡਾਇਲੋਗ ਹੈ ਮੈਮ ਦਾ ਕਿ ਮਾੜੇ ਬੰਦੇ ਨਾਲ 2 ਘੰਟੇ ਦਾ ਸਫ਼ਰ ਨਹੀਂ ਤੈਅ ਹੁੰਦਾ, ਤੇ ਸੋਚੋ ਜੇ ਪੂਰੀ ਜ਼ਿੰਦਗੀ ਕੱਟਣੀ ਪਵੇ ਤੇ। ਸੋ ਇਹ ਥਾਟ ਮੇਰੇ 'ਚ ਸੀ। ਜਦੋਂ ਫਿਰ ਸ਼ਹਿਨਾਜ਼ ਦੀ ਗੱਲ ਹੋਈ ਤਾਂ ਮੈਨੂੰ ਲੱਗਿਆ ਕਿ ਯਾਰ ਵੂਮਨ ਓਰੀਐਂਟਡ ਕਰਨੀ ਹੈ ਤਾਂ ਫਿਰ ਟੋਟਲੀ ਵੂਮਨ ਓਰੀਐਂਟਡ ਹੋਏ, ਸਬਜੈਕਟ ਵੀ ਉੱਦਾਂ ਦਾ ਹੋਏ। ਸੋ ਇੱਦਾਂ ਫਿਰ ਇਸ ਨੇ।
ਬਹੁਤ ਖੂਬ ਭਾਜੀ, ਤੁਹਾਨੂੰ ਸਾਰਿਆਂ ਨੂੰ ਆਲ ਦੀ ਵੈਰੀ ਬੈਸਟ। ਜਿੰਨੀ ਤੁਸੀਂ ਮਿਹਨਤ ਕੀਤੀ, ਰੱਬ ਕਰੇ ਉਹਨੂੰ ਭਾਗ ਲੱਗਣ। Thank you so much. And next to Kaushal Joshi ji from Raya Pictures. Sir, ਤੁਸੀਂ ਮੈਨੂੰ ਪੰਜਾਬੀ ਆ ਜਾਂਦੀ ਨਾ ਤੁਹਾਨੂੰ?
ਨਹੀਂ, ਇੰਨੀ ਨਹੀਂ ਆਂਦੀ, ਥੋੜੀ।
ਇੰਨੀ ਸੋਹਣੀ ਤਾਂ ਬੋਲ ਰਹੇ, ਕਹਿੰਦੇ ਇੰਨੀ ਨਹੀਂ ਆਉਂਦੀ।
ਨਹੀਂ ਨਹੀਂ, ਬੋਲਣ ਨੂੰ ਵੀ ਨਾ ਕਿਹੋ।
ਅੱਛਾ, ਸਮਝ ਆ ਜਾਂਦੀ ਹੈ?
ਦੋਨਾਂ ਲਾ ਅਸੀਂ ਨੇ ਰੋਕਿਆ ਵੀ ਨਹੀਂ, ਹਿੰਦੀ 'ਚ ਗੱਲ ਕਰਿਓ।
ਸਮਝ। ओके, चलो, आप जब आप एज ए प्रोड्यूसर इस मूवी के साथ ऑन बोर्ड आए, कैसा एक्सपीरियंस रहा सारी टीम के साथ, और जब स्क्रिप्ट सुनी अमर भाई से, क्या रिएक्शन था आपका?
When the journey started, I especially need to thank Shehnaaz. It's all started with her, and
It's okay.
ये मस्ती कभी ख़त्म नहीं होगी. That's why she's Shehnaaz. And I genuinely like to thank Amarjeet sir also, क्योंकि ये है तो ये सारी कुछ चीज़ें, एंड मैं सबको, जितने लोगों को thank you बोलूँ उतना कम है। And I am here just to say thank you. और शायद ये क्वेश्चन ये मेरे लिए फर्स्ट टाइम है, it's a big thing for me in working with such a big director Shehnaaz and everybody. It's my journey from a very small to here, and the only thing is इन दोनों के लिए बहुत ज़्यादा thank you, जितना thank you, जितना thank you बोलूँ उतना कम है। एंड मैं इनके लिए थोड़ी सी ज़्यादा बात बोलना चाहता हूँ अमरजीत सर के लिए। सौकन सौकने 1, हौसला रख, काला शाह काला, सारी फिल्में मैं सारे लोगों को, जितनी भी मीडिया देख रही है, मैं उनको, उन्होंने बहुत अच्छी फिल्में बनाई है और मेरा पर्सनल मैंने सारी देखी है और ये भी देखी है, तो बात को फैलाए कि he is the one Amarjeet Sarao, जिन्होंने इस पे मेहनत की है और जो काम शहनाज ने किया है इस फिल्म में, जिस तरीके से आप मतलब उसकी एक्टिंग देख के, उसका काम देख के, and she has been a total support, पूरे टाइम सपोर्ट किया है। Thank you Shehnaaz, thank you so much. Amarjeet sir, thank you,
कोई बात नहीं बेटा।
Thanks to you, आप ऑन बोर्ड आए, thank you. एक बार जोरदार तालियां कौशल जी के लिए again please.
thank you, thank you, thank you.
Thank you so much. आओ जी, I request the team, एक बार ਆਪਾਂ ਚੇਅਰ ਰੱਖ ਦਈਏ on stage for, yes, only one chair, center 'ਚ ਰੱਖ ਦਿਓ ਜੀ ਪਲੀਜ਼।
ਓਕੇ ਜੀ, ਅਮਰ ਭਾਈ ਤੁਸੀਂ ਬੁਲਾਓ ਜਾਂ ਮੈਂ ਬੁਲਾਵਾਂ? ਆਏ ਕੀ ਬਾਤ, ਨਹੀਂ ਨਹੀਂ, ਬੁਲਾਓ ਬੁਲਾਓ, ਹੁਣ ਬੁਲਾਓ। ਕਿਆ, ਆਓ ਜੀ, ਜ਼ੋਰਦਾਰ ਤਾੜੀਆਂ। Let's welcome the entire star cast. Padam Shri Nirmal Rishi ma'am, ਜ਼ੋਰਦਾਰ ਤਾੜੀਆਂ ਜੀ ਪਲੀਜ਼ ਐਵਰੀਵਨ। ਮੈਮ ਆਓ ਜੀ। ਸੁੱਖੀ ਚਹਿਲ ਭਾਜੀ, ਹਾਰਦੀ ਸੰਘਾ ਭਾਜੀ, ਗੁਰਜੈਜ਼ ਵੀਰਾ, ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ। ਉਦੈਵੀਰ ਸਿੰਘ ਜੀ, ਜਸ ਢਿੱਲੋਂ ਜੀ and Nikita Grover, I think ਉਹ ਆਏ ਨਹੀਂ ਮੈਨੂੰ ਲੱਗਦਾ, ਹੈ ਨਾ? ਉਹ ਆਏ ਨਹੀਂ ਹੈ। ਓਕੇ, ਸਾਰੀ ਟੀਮ ਦੀ ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ। ਗੁਰਦਿਆਲ ਪਾਰਸ ਭਾਈ, ਆਜੋ ਜੀ, ਆਓ ਭਾਜੀ। ਭਾਜੀ ਨੇ ਤਾਂ ਸ਼ਰਤਾਂ ਹੀ ਦੇਖ ਕੇ ਭਾਜੀ ਹੈਰਾਨ ਹੋ ਗਏ, ਸ਼ਹਿਨਾਜ਼ ਦੀਆਂ ਸ਼ਰਤਾਂ, ਮੁੰਡਾ ਬੋਲਦਾ ਹੀ। ਬਹੁਤ ਖੂਬ, ਬਹੁਤ ਖੂਬ, ਕੀ ਬਾਤ ਹੈ ਜੀ। ਯੈਸ, ਦਿਨੇਸ਼ ਸ਼ਾਲਕ ਭਾਜੀ। ਭਾਜੀ ਤੁਸੀਂ ਕੈਮਰਾ ਸਾਨੂੰ ਫੜਾਓ, ਆਪ ਸਟੇਜ ਤੇ ਆਓ, ਆਜੋ ਆਜੋ ਆਜੋ।
Dinesh sir please,
Dinesh ਭਾਜੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ।
Dinesh sir के लिए।
ਕੀ ਡਾਇਰੈਕਟਰ ਜਿੰਦਾਬਾਦ, ਬੜਾ ਹੌਸਲਾ ਦਿੱਤਾ ਮੈਨੂੰ ਭਾਜੀ।
ਕੀ ਬਾਤ ਹੈ, ਬਹੁਤ ਖੂਬ। ਸੋ ਹੁਣ
ਥੋੜਾ ਮੀਡੀਆ ਅੱਗੇ ਕਰਨਾ ਪੈਂਦਾ।
ਓਏ ਇਦਾਂ ਨਾ ਕਹਿ।
ਇਹ ਤਾਂ ਹੀ ਤਾਂ ਸ਼ਹਿਨਾਜ਼ ਗਿੱਲ ਹੈ, ਕੌਸ਼ਲ ਜੀ ਨੇ ਸਹੀ ਕਿਹਾ, ਤਾਂ ਹੀ ਸ਼ਹਿਨਾਜ਼ ਗਿੱਲ ਹੈ।
ਮੇਰੀ ਡਰੈਸ ਨਹੀਂ ਦੇਖ ਰਹੇ ਤੁਸੀਂ, ਮੇਰੀ ਡਰੈਸ ਨਹੀਂ ਦੇਖ ਰਹੇ।
ਚਲੋ ਜੀ, ਆਜੋ, ਸਾਰੇ ਸੈਟਲ ਡਾਊਨ ਹੋ ਜਾਓ। ਚਲੋ, ਬਹੁਤ ਖੂਬ, ਬਹੁਤ ਖੂਬ। ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਸੇਮ ਹੀ ਕੁਐਸਚਨ ਆ, ਬਾਕੀ ਸਾਰੀ ਟੀਮ ਨੂੰ, ਕਿ ਤੁਹਾਨੂੰ ਇਸ ਟੀਮ ਦੇ ਨਾਲ ਕੰਮ ਕਰਕੇ, ਇਸ ਪ੍ਰੋਜੈਕਟ ਦਾ ਹਿੱਸਾ ਬਣ ਕੇ ਕਿਵੇਂ ਦਾ ਲੱਗਿਆ? ਸਟਾਰਟਿੰਗ ਫਰੋਮ ਜਸ ਬਾਈ ਤੋਂ ਸਟਾਰਟ ਕਰਦੇ ਹਾਂ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਤੇ ਮੇਰੇ ਲਈ ਬਹੁਤ ਵੱਡਾ ਪ੍ਰੋਜੈਕਟ ਸੀ ਬਾਈ, ਤੇ ਮੈਂ ਲੱਕੀ ਫੀਲ ਕਰਦਾ ਇਹ ਟੀਮ ਨਾਲ ਕੰਮ ਕੀਤਾ, ਕਿਉਂਕਿ ਮੈਂ ਭਾਜੀ ਦੀਆਂ ਸਾਰੀਆਂ ਫਿਲਮਾਂ ਦੇਖੀਆਂ ਨਾ, ਡਾਇਰੈਕਟ ਕੀਤੀਆਂ, ਸਪੈਸ਼ਲੀ ਦਲਜੀਤ ਵਾਲੀਆਂ। ਦਲਜੀਤ ਵਾਲੀ ਤਾਂ ਮੈਂ ਛੱਡਦਾ ਵੀ ਨਹੀਂ ਕੋਈ। ਤੇ ਮੈਂ ਸਾਰੇ ਸੀਨੀਅਰ ਆਰਟਿਸਟ ਸੀਗੇ, ਬਹੁਤ ਚੰਗਾ ਲੱਗਿਆ ਜੀ ਬਾਈ, ਤੇ ਸਿੱਖਣ ਨੂੰ ਬਹੁਤ ਕੁਝ ਮਿਲਿਆ ਜੀ। ਬਾਕੀ 31 ਅਕਤੂਬਰ ਦੱਸ ਦਿਓ ਜੀ ਕੀ ਗੱਲਬਾਤ ਹੈ।
ਕੀ ਬਾਤ ਹੈ ਬਾਈ, thank you so much. Over to Gurjazz ਬਾਈ। ਬਾਈ ਹੁਣ ਦੱਸੋ, ਫੀਲਿੰਗ ਫਰੈਂਡ ਵਾਲੀ ਆ ਰਹੀ, ਕਾਲ ਕਰਕੇ ਕਿਹੜੀ ਆ ਰਹੀ ਹੈ?
ਇਹ ਤੁਹਾਨੂੰ ਫਿਲਮ 'ਚ ਪਤਾ ਲੱਗੂਗਾ। ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਆਪਣਾ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਆਏ ਹੋ। ਜੀ ਆਇਆਂ, ਮੇਰੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਵਾਲ ਕੀ ਸੀਗਾ ਹੁਣ?
ਸਵਾਲ ਇਹ ਸੀ ਬਾਈ, ਸਾਰੀ ਟੀਮ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ, ਐਕਸਪੀਰੀਅੰਸ ਕਿਵੇਂ ਦਾ ਸੀ?
ਮੈਂ ਬਹੁਤ ਚੂਜ਼ੀ ਕੰਮ ਕਰਦਾਗਾ, ਜਿਵੇਂ ਮੈਂ ਚੱਲ ਦੱਸ ਦਿੰਦਾ, ਮੇਰੀ ਕੱਲ੍ਹ ਫਿਲਮ ਰਿਲੀਜ਼ ਹੋਈ ਹੈ ਗੋਡੇ ਗੋਡੇ ਚਾਅ ਤੋਂ, ਉਹ ਵੀ ਪਲੀਜ਼ ਸਾਰੇ ਜਣੇ ਦੇਖਿਓ। ਮੇਰੀ ਗੋਡੇ ਗੋਡੇ ਚਾਅ ਤੋਂ ਬਾਅਦ ਗੋਡੇ ਗੋਡੇ ਚਾਅ 2 ਹੀ ਆਈ ਹੈ। ਮੈਂ ਬਹੁਤ ਫਿਲਮਾਂ ਦੇਖ ਸੋਚ ਸਮਝ ਕੇ ਫੇਰ ਕਰਦਾ, ਤੇ ਅਮਰਜੀਤ ਬਾਈ ਨਾਲ ਮੈਨੂੰ ਲੱਗਦਾ ਹਰੇਕ ਉੱਭਰ ਰਹੇ ਅਦਾਕਾਰ ਦਾ ਮਤਲਬ ਕਿ ਹੋਊਗਾ ਕਿ ਮੈਂ ਇਹਨਾਂ ਨਾਲ ਡ੍ਰੀਮ ਹੈ, ਸਭ ਦਾ ਹੀ ਡ੍ਰੀਮ ਹੁੰਦਾ ਹੈਗਾ। ਸੋ ਮੇਰਾ ਵੀ ਸੀਗਾ, ਜਦੋਂ ਮੈਨੂੰ ਸਭ ਤੋਂ ਪਹਿਲਾਂ ਪਤਾ ਲੱਗਿਆ ਵੀ ਅਮਰਜੀਤ ਬਾਈ ਮੂਵੀ ਬਣਾ ਰਹੇ ਨੇ, ਤਾਂ ਮੈਨੂੰ ਬੜਾ ਗੋਡੇ ਗੋਡੇ ਚਾਅ ਚੜ੍ਹਿਆ।
ਇਹ ਸੱਚੀ ਵਾਲਾ ਸੀ। ਤੇ ਫਿਲਮ 'ਚ ਹਾਲਾਂਕਿ ਮੇਰਾ ਬਹੁਤ ਛੋਟਾ ਜਿਹਾ ਕੰਮ ਹੈ, ਕੋਈ ਬਾਹਲਾ ਵੱਡਾ ਕੰਮ ਨਹੀਂ, ਪਰ ਅਮਰਜੀਤ ਬਾਈ ਕਰਕੇ ਤੇ ਸ਼ਹਿਨਾਜ਼ ਮੇਰੀ ਬਹੁਤ, ਅਸੀਂ ਕਿਤੇ ਨਾ ਕਿਤੇ ਕਰੀਅਰ ਦੀ ਸ਼ੁਰੂਆਤ ਸਟਾਰਟਿੰਗ 'ਚ ਇਕੱਠੇ ਕੀਤੀ ਸੀਗੀ, ਵੈਲੀਆਂ ਦਾ ਲਾਣਾ ਗਾਣਾ, ਤੇ ਉਹ ਸਪੀਡ ਨਾਲ ਵੀ ਸਾਡੀ ਉਹ ਤੋਂ ਹੀ ਸ਼ੁਰੂਆਤ ਸੀਗੀ।
ਛੋਟਾ ਨਹੀਂ ਆ, ਕੀ ਬੋਲੀ ਜਾ ਰਹੇ? ਛੋਟਾ ਕੰਮ ਨਹੀਂ ਹੈ ਤੇਰਾ।
ਤੇ ਸ਼ਹਿਨਾਜ਼ ਨੇ ਮੈਨੂੰ ਕਿਹਾ ਵੀ ਇੱਦਾਂ ਦਾ ਕਰਕੇ ਕੰਮ ਹੈ, ਤੇ ਮੈਂ ਫਿਰ ਬਹੁਤ ਖੁਸ਼ੀ-ਖੁਸ਼ੀ ਕੀਤੀ ਤੇ ਬਹੁਤ ਹੀ ਕਮਾਲ ਫਿਲਮ ਬਣੀ ਹੈ, ਸੱਚੀ ਆਨੰਦ ਆਊਗਾ ਤੁਹਾਨੂੰ ਸਾਰਿਆਂ ਨੂੰ, ਦੇਖੋਗੇ ਜਦੋਂ ਇੱਕ ਵਾਰ। ਸਾਰਿਆਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ, ਖਿੱਚ ਕੇ ਮਾਰ ਦਿਓ ਯਾਰ, ਸੁਸਤੀ ਜੀ ਬਾਹਰ ਕੀ ਹੈ। Thank you.
ਕੀ ਬਾਤ ਹੈ ਬਾਈ, thank you so much. ਹੁਣ ਨਿਰਮਲ ਰਿਸ਼ੀ ਮੈਮ, ਮੈਮ ਕਹਿੰਦੇ ਮੈਂ ਬਹਿ ਗਈ, ਮੇਰੇ ਲਾ ਹੀ ਨਹੀਂ ਰਹੇ। ਮੈਮ, ਤੁਸੀਂ ਦੱਸੋ ਤੁਹਾਨੂੰ ਸਾਰੀ ਟੀਮ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ? ਤੁਸੀਂ ਮੇਨ ਹੋ ਸਰ ਇਸ ਟੀਮ ਦੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰੇ ਮੀਡੀਆ ਨੂੰ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਆਪਣਾ ਟਾਈਮ ਕੱਢ ਕੇ ਆਏ ਨੇ, ਅਤੇ ਜਿੰਨੇ ਵੀ ਦਰਸ਼ਕ ਆਏ ਨੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ। ਇਸ ਟੀਮ ਨਾਲ ਮੈਂ ਪਹਿਲਾਂ ਕੰਮ ਕਰ ਚੁੱਕੀ ਹਾਂ। ਸ਼ਹਿਨਾਜ਼ ਨਾਲ ਉਦੋਂ ਕਾਲਾ ਸ਼ਾਹ ਕਾਲਾ 'ਚ ਕੀਤਾ ਸੀਗਾ, ਅਤੇ ਅਮਰਜੀਤ ਹੋਰਾਂ ਨਾਲ ਸੌਕਣ ਸੌਕਣ ਮੈਂ ਪਹਿਲੀ ਫਿਲਮ ਕੀਤੀ ਸੀ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਸੀ। ਇੰਨਾ ਅਸੀਂ ਡਾਇਲੋਗ ਜਦੋਂ ਇਹ ਮੈਨੂੰ ਦਿੰਦੇ ਸੀ ਅਤੇ ਮੈਂ ਬੋਲਦੀ ਸੀ, ਫਿਰ ਇਹ ਇੰਨਾ ਹੱਸਦੇ ਸੀ ਨਾ, ਇੰਨਾ ਹੱਸਦੇ ਸੀ, ਰਹਿੰਦੇ ਚੁੱਪ ਹੈ, ਬਹੁਤਾ ਨਹੀਂ ਬੋਲਦੇ। ਪਰ ਮੈਨੂੰ ਬਹੁਤ ਅੱਛਾ ਲੱਗਿਆ ਇਹਨਾਂ ਨਾਲ ਕੰਮ ਕਰਕੇ ਵੀ ਮੇਰਾ ਜੀਅ ਕਰਦਾ ਸੀਗਾ ਵੀ ਜਦੋਂ ਵੀ ਅਮਰਜੀਤ ਦੀ ਕੋਈ ਫਿਲਮ ਹੋਵੇ ਤਾਂ ਮੈਂ ਜ਼ਰੂਰ ਕੰਮ ਕਰਾਂ। ਅਤੇ ਜਿਹੜੀ ਟੀਮ ਹੈ ਸਾਡੀ ਬਹੁਤ ਅੱਛੀ ਸੀ, ਯੰਗ ਬੋਇਜ਼, ਗੁਰਜੈਜ਼, ਸ਼ਹਿਨਾਜ਼, ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਇਹ ਮੇਰਾ ਮੁੰਡਾ ਹੀ ਨਹੀਂ ਮੇਰਾ ਖਹਿੜਾ ਛੱਡਦਾ। ਅਤੇ ਬਾਕੀ ਆਪਣੇ ਆ ਵੀ ਬਹੁਤ ਇਲਤੀ ਹੈਗਾ, ਹਟਦਾ ਨਹੀਂ ਗਾ, ਇਹਦੇ ਨਾਲ ਵੀ ਬਹੁਤ ਚੰਗਾ ਲੱਗਿਆ। ਅਤੇ ਆਪਣੇ ਆਹ ਨਵਾਂ ਕਾਕਾ ਆਇਆ, ਮੈਨੂੰ ਬਹੁਤ ਅੱਛਾ ਲੱਗਿਆ, ਇਹਨੂੰ ਵੀ ਕੋਈ ਹੀਰੋ ਭਾਈ ਲਓ ਫਿਲਮ 'ਚ, ਸੋਹਣਾ ਸੁਨੱਖਾ ਮੁੰਡਾ। ਅਤੇ ਪਾਰਸ ਸਾਹਿਬ ਦਾ ਤਾਂ ਪੁੱਛੋ ਹੀ ਨਾ ਜੀ, ਆਹ ਸਾਰੀ ਫਿਲਮ 'ਚ ਚੱਕਰੀਆਂ ਘੁਮਾ ਦੀਆਂ। ਮੈਂ ਤਾਂ ਹੁਣ ਦੇਖਿਆ ਟ੍ਰੇਲਰ, ਮੈਨੂੰ ਇੰਨਾ ਅੱਛਾ ਲੱਗਾ, ਮੈਂ ਆਪ ਹੀ ਇੰਨਾ ਹੱਸੀ ਜਾਂਦੀ ਹਾਂ ਵੀ ਅਮਰਜੀਤ ਨੇ ਪਤਾ ਨਹੀਂ ਕੀ ਕੀ ਕੱਢ ਕੱਢ ਕੇ ਕੀ ਕੀ ਪਾਇਆ। ਤੁਸੀਂ ਸਾਰੇ ਜਣੇ ਇਹ ਫਿਲਮ ਨੂੰ ਜ਼ਰੂਰ ਦੇਖਿਓ, ਵਿਦ ਫੈਮਿਲੀ ਦੇਖਿਓ। ਉਹ ਆਮ ਫਿਲਮਾਂ ਵਰਗੀ ਨਹੀਂ, ਇਹ ਖਾਸ ਫਿਲਮ ਹੋਊਗੀ ਅਤੇ ਬਿਲਕੁਲ ਬਾਕੀ ਫਿਲਮਾਂ ਤੋਂ ਡਿਫਰੈਂਟ ਹੋਊਗੀ। ਜਿੰਨੀਆਂ ਵੀ ਘਰ ਦੀਆਂ ਕੁੜੀਆਂ ਮੁੰਡੇ ਸਾਰੇ, ਇਹ ਤਾਂ ਹੁਣ ਬਣਾਈ ਹੈ ਨਾ ਕੁੜੀ 'ਤੇ, ਆਹ ਮੁੰਡੇ ਨੂੰ ਵੀ 100 ਵਾਰੀ ਸੋਚਣਾ ਪੈਂਦਾ ਵੀ ਜੇ ਚੰਗਾ ਸਾਥੀ ਹੋਵੇ ਤਾਂ ਜ਼ਿੰਦਗੀ ਸੋਹਣੀ ਲੰਘ ਜਾਂਦੀ ਹੈ, ਜੇ ਮਾੜਾ ਸਾਥੀ ਹੋਵੇ ਤਾਂ ਜ਼ਿੰਦਗੀ ਬਸ 2 ਘੰਟੇ ਵੀ ਕੱਟਣੇ ਔਖੇ ਹੁੰਦੇ ਆ। ਅਤੇ ਸਾਰਿਆਂ 'ਤੇ ਹੀ ਲਾਗੂ ਹੈ, not only girls but boys 'ਤੇ ਵੀ ਇਹ ਰੂਲ ਲਾਗੂ ਹੈ ਵੀ ਜ਼ਿੰਦਗੀ ਕਿਵੇਂ ਕੱਟਣੀ ਚਾਹੀਦੀ ਹੈ, ਕਿਹਦੇ ਨਾਲ ਕੱਟਣੀ ਚਾਹੀਦੀ ਹੈ, ਕਿਹੋ ਜਿਹਾ ਬੰਦਾ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ। ਜੇ ਤੁਸੀਂ ਵਿਆਹ ਕਰਾਉਣਾ, ਤੁਸੀਂ ਸੋਚ ਸਮਝ ਕੇ ਵਿਆਹ ਕਰਾਇਓ।
ਕੀ ਬਾਤ ma'am, thank you so much, thank you.
Sorry, ਮੈਂ ਤੁਹਾਡੀ ਗੱਲ ਕੱਟਦਾ। ਅੱਜ ਦਾ ਦਿਨ ਸਪੈਸ਼ਲ ਇੱਕ ਹੋਰ ਕਾਰਨ ਕਰਕੇ, ਇੱਕ ਤਾਂ ਆਪਣਾ ਸਾਰਿਆਂ ਦਾ ਟ੍ਰੇਲਰ ਰਿਲੀਜ਼ ਹੋਇਆ ਉਹਦੇ ਲਈ ਵੀ, ਤੇ ਤਾਂ ਸਪੈਸ਼ਲ ਨਿਰਮਲ ਮਾਤਾ ਅੱਜ ਤੱਕ ਕਦੇ ਆਏ ਹੀ ਨਹੀਂ ਲਾਂਚ ਤੇ, ਥੀਏਟਰ ਦੇ ਵਿੱਚ ਫਿਲਮ ਦੇਖਣ ਵੀ ਨਹੀਂ ਜਾਂਦੇ ਛੇਤੀ ਜੀ। ਸੋ ਬਹੁਤ ਬਹੁਤ thank you ਮਾਤਾ, ਤੁਸੀਂ ਪਹਿਲੀ ਵਾਰ ਆਏ ਨਾ ਅੱਜ। ਆਹ ਦੇਖੋ, ਪਹਿਲੀ ਵਾਰ ਅੱਜ ਆਏ ਨੇ trailer launch ਤੇ, ਨਾ ਹੀ ਕਦੇ ਪ੍ਰੀਮੀਅਰ ਤੇ ਆਏ। ਸੋ ਬਹੁਤ ਬਹੁਤ thank you ਮਾਤਾ ਸਾਡੇ ਵੱਲੋਂ ਤੁਹਾਨੂੰ।
ਦੋ ਵਾਰੀ ਦੋ ਟ੍ਰੇਲਰ ਤੇ ਆ ਚੁੱਕੀ ਹਾਂ ਮੈਂ, ਫਿਲਮ ਤੇ ਨਹੀਂ ਆਈ। ਹਾਂਜੀ, ਹੁਣ ਕਿਹਦੀ ਵਾਰੀ
ਨਹੀਂ, ਮੈਨੂੰ ਲੱਗਿਆ ਤੁਸੀਂ ਕਾਊਂਟ ਲੱਗੇ ਹੋ।
ਤੁਸੀਂ ਦੁਬਾਰਾ ਬੋਲ ਲਓ ਜਿਹੜਾ ਬਿਨਾਂ ਮਾਈਕ ਤੋਂ ਬੋਲ ਗਏ ਸੀ।
ਹੈ?
ਮਾਤਾ ਕਹਿੰਦੇ ਕਿ ਦੋ ਵਾਰੀ ਆ ਚੁੱਕੀ ਆ ਬਸ।
ਮੈਂ ਦੋ ਵਾਰੀ ਆਈ ਹਾਂ ਟ੍ਰੇਲਰ ਦੇਖਣ, ਪਰ ਪ੍ਰੀਮੀਅਰ ਸ਼ੋਅ ਤੇ ਨਹੀਂ ਆਈ। ਅੱਜ ਮੈਨੂੰ ਬੁਲਾਇਆ, ਹੁਣ ਮੈਂ ਦੇਖੂ ਬਈ ਆ ਇਹ ਬਹੁਤ ਵਿਗੜੇ ਹੋਏ ਬੰਦੇ ਆ, ਮੈਨੂੰ ਛੱਡਣਗੇ ਨਹੀਂ।
ਹਾਂ, ਇੱਥੋਂ ਤੁਹਾਨੂੰ ਨਾਲ ਹੀ ਲੈ ਕੇ ਜਾਊਂਗਾ ਮੈਂ।
Yeah, thank you so much ma'am, thank you ਜੀ, thank you so much. Yes, over to Sukhi Jalwa ਜੀ।
ਮੈਂ ਫੇਰ ਕਹਿੰਦੀ ਹਾਂ ਬਈ ਇਹ ਫਿਲਮ ਦੇਖਣ ਲਾਇਕ ਹੈ। ਜੇ ਨਹੀਂ ਦੇਖੋਗੇ ਤੁਹਾਨੂੰ ਅੱਛਾ ਨਹੀਂ ਲੱਗੂਗਾ। ਤੁਹਾਡੇ ਘਰਦਿਆਂ ਨੂੰ, ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ, ਕੁੜੀਆਂ ਨੂੰ, ਮੁੰਡੇ ਸਾਰੇ ਦੇਖਣੇ ਫਿਲਮ। ਔਰ ਮੈਂ ਤਾਂ ਹੁਣ ਦੇਖ ਕੇ ਮੈਨੂੰ ਆਹ ਥੋੜ੍ਹੀ ਜਿਹੀ ਦੇਖੀ, ਮੈਨੂੰ ਇੰਨੀ ਹਾਸੀ ਆਈ ਹੈ। ਕਾਮੇਡੀ ਵੀ ਹੈ ਤੇ ਸੀਰੀਅਸ ਮੈਟਰ ਵੀ ਹੈ ਤੁਹਾਡੇ ਸਭ ਲਈ। Thank you.
Thank you so much ma'am, thank you so much. ਹਾਂਜੀ ਸੁੱਖੀ ਭਾਜੀ, ਤਾਂ ਤੁਹਾਨੂੰ ਸੇਮ ਕੁਐਸਚਨ, ਕਿਵੇਂ ਲੱਗਿਆ ਸਾਰੀ ਟੀਮ ਨਾਲ ਕੰਮ ਕਰਕੇ, ਨਿਰਮਲ ਮੈਮ ਨਾਲ ਦੁਬਾਰਾ ਤੋਂ ਕੰਮ ਕਰਕੇ?
ਜੀ, ਮੇਰੇ ਵੱਲੋਂ ਬਹੁਤ ਬਹੁਤ ਮਿਹਰਬਾਨੀ। ਤੇ ਬਾਕੀ ਚੱਲ ਨਹੀਂ ਰਿਹਾ। Hello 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 ਆਈ ਵੀਰ?
Hello.
ਹੈਲੋ ਹੈਲੋ, ਹਾਂਜੀ ਹਾਂਜੀ, ਚਲੋ ਹੁਣ ਦੁਬਾਰਾ ਸ਼ੁਰੂ ਕਰਦੇ ਹਾਂ ਜੀ।
ਇਹਦੀ ਬੈਟਰੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਰੇ ਆਏ। ਤੇ ਰਿਸ਼ੀ ਮੈਮ ਨੇ ਮੈਨੂੰ ਗੋਦ ਲਿਆ, ਮੈਂ ਇਹਨਾਂ ਦਾ ਗੋਦੀ ਪੁੱਤਰ ਆ, ਤੇ ਫਿਲਮਾਂ 'ਚ ਵੀ ਤੇ ਵੈਸੇ ਵੀ ਮੇਰੀ ਮਾਂ ਹੈ। ਸੋ ਇਹਨਾਂ ਦੇ ਚਰਨਾਂ 'ਚ ਬਹਿ ਕੇ ਖੈਰ ਬਹੁਤ ਬਹੁਤ, ਕਿਉਂਕਿ ਲੈਜੈਂਡ ਲੋਕ ਨੇ। ਮੈਂ ਤਾਂ ਕਈ ਵਾਰ ਕਹਿੰਦਾ ਕਿ ਤੁਸੀਂ ਪਦਮ ਸ਼੍ਰੀ ਲਿਆ, ਸਾਨੂੰ ਪਦਮ ਸ਼੍ਰੀ ਲਿਖਣਾ ਨਹੀਂ ਆਉਂਦਾ ਜੇ ਪੂਰਾ। ਸੋ ਬਹੁਤ ਬਹੁਤ ਸ਼ੁਕਰੀਆ ਰਿਸ਼ੀ ਮੈਮ। ਤੇ ਰਹੀ ਗੱਲ ਫਿਲਮ ਦੀ, ਫਿਲਮ 'ਚ ਕੰਮ ਕਰਕੇ ਤਾਂ ਹਰ ਬੰਦਾ ਇਹ ਕਹਿੰਦਾ ਵੀ ਸਵਾਦ ਆਇਆ, ਮੈਨੂੰ ਵੀ ਸਵਾਦ ਆਇਆ। ਔਰ ਅਮਰਜੀਤ ਸਾਰੋਂ ਭਾਜੀ ਇਹੋ ਜਿਹੇ ਡਾਇਰੈਕਟਰ ਨੇ ਕਿ ਮੇਰਾ ਖਿਆਲ ਹੈ ਕਿ ਪੰਜਾਬੀ ਇੰਡਸਟਰੀ ਦਾ ਹਰ ਐਕਟਰ ਇਹਨਾਂ ਨਾਲ ਕੰਮ ਕਰਨਾ ਚਾਹੁੰਦਾ, ਤੇ ਅਸੀਂ ਲੱਕੀ ਹਾਂ ਸੀਰੀਅਸਲੀ ਕਿ ਅਸੀਂ ਇਹਨਾਂ ਨੂੰ, ਸਾਨੂੰ ਮੌਕਾ ਮਿਲਿਆ ਇਹਨਾਂ ਨਾਲ ਕੰਮ ਕਰਨ ਦਾ। ਔਰ
ਸ਼ਾਂਤ।
ਅਸੀਂ ਗਲਤ ਕਰੀਏ, ਠੀਕ ਕਰੀਏ, ਇੰਨਾ ਸ਼ਾਂਤ ਸੁਭਾਅ ਮੈਂ ਨਹੀਂ ਕਿਸੇ ਦਾ ਦੇਖਿਆ। ਜਮਾ ਹੀ ਨਹੀਂ ਬੋਲਦਾ, ਜਮਾ ਹੀ ਨਹੀਂ।
ਮੈਂ ਆਪਣੇ ਕੋਲ ਹੀ ਰੱਖੋ ਤੁਸੀਂ, ਬਾਰ ਬਾਰ ਤੁਹਾਨੂੰ।
ਔਰ ਇਹ ਮਤਲਬ ਜੇ ਅਸੀਂ ਕਹੀਏ ਨਾ ਕੰਪਲੀਟ ਡਾਇਰੈਕਟਰ ਜਿਹਨੂੰ ਆਪਾਂ ਕਹਿੰਦੇ ਆ, ਉਹ ਨੇ ਖੂਬਸੂਰਤ ਰਾਈਟਰ, ਖੂਬਸੂਰਤ ਡਾਇਰੈਕਟਰ ਔਰ ਓਨੇ ਖੂਬਸੂਰਤ ਇਨਸਾਨ, ਜਿਹੜੀ ਸਭ ਤੋਂ ਵੱਡੀ ਗੱਲ ਆ। ਕ੍ਰੀਏਟੀਵਿਟੀ ਅਲੱਗ ਚੀਜ਼ ਆ, ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਆ। ਤੇ ਭਾਜੀ ਬਹੁਤ ਹੀ ਕਮਾਲ ਦੇ ਨੇ ਔਰ ਇਸ ਫਿਲਮ ਦਾ ਐਕਸਪੀਰੀਅੰਸ ਸਭ ਨਾਲ ਬਹੁਤ ਅੱਛਾ ਰਿਹਾ। ਸ਼ਹਿਨਾਜ਼ ਮੈਮ, ਗੁਰਜੈਜ, ਜਸ, ਸਾਡੀ ਬਹੁਤ ਨੋਕ ਝੋਕ ਚੱਲਦੀ ਆ, ਪਾਰਸ ਜੀ, ਉਹਦੇ ਵੀਰ, ਸਾਰਿਆਂ ਨਾਲ ਬਹੁਤ ਮਜ਼ਾ ਆਇਆ ਕੰਮ ਕਰਕੇ ਔਰ ਸਾਰੇ ਐਕਟਰ ਬਹੁਤ ਹੀ ਕਮਾਲ ਦੇ ਨੇ। ਔਰ ਇਹ ਫਿਲਮ ਨਾ ਜੇ ਮੈਂ ਕਹਾਂ ਤੇ ਇਹਦਾ ਸਬਜੈਕਟ ਨਾ ਸ਼ਾਇਦ ਭਾਜੀ ਨੇ ਪਤਾ ਨਹੀਂ ਕਿਵੇਂ ਸੋਚਿਆ ਹੈ, ਸੀਰੀਅਸਲੀ ਬਹੁਤ ਖੂਬਸੂਰਤ ਹੈ। ਬਹੁਤ ਛੋਟੀ ਜਿਹੀ ਗੱਲ ਨੂੰ ਲੈ ਕੇ, ਕਿਉਂਕਿ ਹਮੇਸ਼ਾ ਗੱਲ ਛੋਟੀ ਹੁੰਦੀ ਆ, ਵੱਡੀ ਗੱਲ ਤਾਂ ਸਭ ਦੀ ਸਮਝ ਆਉਂਦੀ ਆ, ਛੋਟੀ ਸਮਝਾਉਣੀ ਔਖੀ ਆ। ਤੇ ਭਾਜੀ ਨੇ ਇੱਕ ਛੋਟੇ ਥਾਟ ਨੂੰ ਲੈ ਕੇ ਬਹੁਤ ਖੂਬਸੂਰਤ ਫਿਲਮ ਬਣਾਈ ਆ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਦੇਖੋਗੇ, ਇਹਨੂੰ ਸਪੋਰਟ ਕਰੋਗੇ, ਕਿਉਂਕਿ ਬਹੁਤ ਪਿਆਰੀ ਫਿਲਮ ਬਣੀ ਹੈ। Thank you so much.
Thank you so much Bhai, thank you so much. Over to Dinesh Aulakh ਭਾਜੀ।
Thank you ਜੀ ਸਾਰਿਆਂ ਦਾ। ਫਸਟ ਆਫ ਆਲ, ਮੈਂ ਇਸ ਫਿਲਮ ਦਾ ਐਜ਼ ਏ ਮਿਊਜ਼ਿਕ ਅਸੀਂ ਰਿਲੀਜ਼ ਕੀਤਾ ਸਪੀਡ ਰਿਕਾਰਡਸ ਤੇ। ਅਸੀਂ ਪੂਰੀ ਟੀਮ the thank you ਕਰਦਾ ਜੀ, ਤੁਸੀਂ ਸਾਡੇ ਤੇ ਟਰਸਟ ਕੀਤਾ। ਬਟ ਮੈਂ ਇੱਕ ਗੱਲ 2 ਮਿੰਟ ਦੀ ਗੱਲ ਵੱਧ ਕਰੂੰਗਾ, ਕਿਉਂਕਿ ਮੈਂ ਬਹੁਤ ਘੱਟ ਪੰਜਾਬੀ ਫਿਲਮਾਂ ਚਲੋ ਰਿਲੀਜ਼ ਤੋਂ ਪਹਿਲਾਂ ਦੇਖਦੇ ਹਾਂ ਅਸੀਂ ਤੇ ਕਿਉਂਕਿ ਆਲਰੇਡੀ ਪ੍ਰੀਮੀਅਰ ਤੇ ਜਾਂ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਥੀਏਟਰ ਤੇ ਜਾ ਕੇ। ਬਟ ਪ੍ਰੋਡਿਊਸਰ ਤੇ ਡਾਇਰੈਕਟਰ ਸਾਹਿਬ ਦੀ ਇੱਛਾ ਸੀ ਕਿ ਤੁਸੀਂ ਇੱਕ ਵਾਰ ਫਿਲਮ ਜ਼ਰੂਰ ਦੇਖੋ ਤੇ ਮੈਨੂੰ ਲੱਗਾ ਕਿ ਯਾਰ ਪਤਾ ਨਹੀਂ ਕਿਉਂ 2-2.5 ਘੰਟੇ ਮੈਨੂੰ ਕਿੱਥੇ ਫਿਲਮ ਦਿਖਾਉਣ ਦੀ, ਮੈਂ ਤਾਂ ਮਿਊਜ਼ਿਕ ਲਿਆ, ਮੇਰਾ ਕੀ ਲੈਣਾ ਦੇਣਾ ਫਿਲਮ ਨਾਲ। ਬਟ ਇਹ ਦੋਨਾਂ ਨੇ ਬਹੁਤ ਰਿਕੁਐਸਟ ਕੀਤੀ ਤੇ ਮੈਨੂੰ ਯਾਦ ਹੈ ਮੈਂ ਬੰਬੇ ਫਿਲਮ ਦੇਖਣ ਗਿਆ ਤੇ ਜਦੋਂ ਇਹਨਾਂ ਨੇ ਫਿਲਮ ਸ਼ੁਰੂ ਕੀਤੀ ਤੇ 1 ਘੰਟਾ 50 ਮਿੰਟ ਦੀ ਫਿਲਮ ਹੋ ਗਈ ਤੇ ਮੈਨੂੰ ਲੱਗਾ ਵੀ ਕਿ ਯਾਰ ਇਹ ਫਿਲਮ ਹੋ ਕੀ ਗਿਆ, 1 ਘੰਟਾ 50 ਮਿੰਟ ਮੈਨੂੰ ਪਤਾ ਹੀ ਨਹੀਂ ਲੱਗਾ ਬੀਤ ਕਿੱਦਾਂ ਗਏ। ਤੇ ਮੈਂ ਫਿਲਮ ਬੰਦ ਕਰਾ ਕੇ ਨਾ ਅਮਰਜੀਤ ਨੂੰ ਜੱਫੀ ਪਾਈ ਤੇ ਮੈਂ ਕਿਹਾ ਯਾਰ ਮੈਨੂੰ ਨਹੀਂ ਪਤਾ ਇਹਨੇ 100 ਕਰੋੜ ਦਾ ਕੰਮ ਕਰਨਾ ਕਿ ਕਰੋੜ ਦਾ ਕਰਨਾ, ਪਰ ਇਹ ਇਸ ਸਾਲ ਦੀ one of the best film ਹੋਏਗੀ।
ਕਿਆ ਬਾਤ ਹੈ, ਬਹੁਤ ਬਹੁਤ।
ਸੋ ਇੰਨਾ ਖੂਬਸੂਰਤ ਮੈਸੇਜ ਤੇ ਇੰਨਾ ਖੂਬਸੂਰਤ ਕੰਮ ਕੀਤਾ ਸ਼ਹਿਨਾਜ਼ ਨੇ, ਜਿਹੜਾ ਮੈਂ ਬਲੀਵ ਨਹੀਂ ਕਰ ਸਕਦਾ ਕਿ ਸ਼ਹਿਨਾਜ਼ ਇੰਨਾ ਵਧੀਆ ਕੰਮ ਕਰ ਸਕਦੀ ਹੈ। ਠੀਕ ਹੈ, ਤੇ ਪੂਰੀ ਟੀਮ ਨੇ ਜਿੱਦਾਂ ਫਿਲਮ ਬੰਨ੍ਹ ਕੇ ਤੇ ਰੱਖੀ ਹੈ, ਇਹ ਵੀਰ ਨੂੰ ਮੈਂ ਇੱਕ ਵਾਰੀ ਕਹੂੰਗਾ ਕਿ ਅੱਖ 'ਚ ਪੱਕ ਕੇ ਦਿਖਾਵੇ ਜ਼ਰਾ। ਇਹਦਾ ਇੱਕ ਸਟਾਈਲ ਹੈ ਫਿਲਮ ਦੇ ਵਿੱਚ, ਜਿਹੜਾ ਤੁਸੀਂ ਦੇਖੋਗੇ ਤੁਸੀਂ ਤਾੜੀਆਂ ਮਾਰੋਗੇ। ਠੀਕ ਹੈ ਜੀ, thank you very much sorry team ਦਾ ਜੀ, ਮੈਨੂੰ ਬੜੀ ਖੁਸ਼ੀ ਹੈ ਅਸੀਂ ਇਸ ਫਿਲਮ ਦਾ ਪਾਰਟ ਹਾਂ। Thank you ਸਾਰਾ।
Thank you ਭਾਜੀ, thank you for the association, thank you so much. Yes, over to Harbi Sangha ਭਾਜੀ, ਨਿਰਮਲ ਮੈਮ ਦਾ ਇਲਤੀ ਮੁੰਡਾ।
ਕਿਵੇਂ ਸਾਰੇ ਠੀਕ ਠਾਕ ਹੋ ਬਾਈ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਦੁਆ ਕਰਦੇ ਹਾਂ ਉਸ ਪਰਮ ਪਿਤਾ ਪਰਮਾਤਮਾ ਅੱਗੇ ਕਿ ਪੰਜਾਬ ਦੇ ਆਰਟਿਸਟਾਂ ਦੇ ਔਰ ਪੰਜਾਬ ਦੀ ਆਡੀਅੰਸ ਤੇ ਔਰ ਸਾਰੇ ਵਰਲਡ ਤੇ ਹੀ ਮੈਂ ਕਹਿੰਦਾ ਮਿਹਰ ਭਰਿਆ ਹੱਥ ਰੱਖੇ। ਅੱਜ ਕੱਲ੍ਹ ਬੜੇ ਆਪਾਂ ਮਾੜੇ ਦੌਰ ਤੋਂ ਲੰਘ ਰਹੇ ਹਾਂ, ਸੋ ਅਰਦਾਸ ਕਰਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਹੁਣ ਤੁਸੀਂ ਕਿਸੇ ਵਾਸਤੇ ਨਹੀਂ ਤਾੜੀ ਮਾਰਨੀ, ਤੁਹਾਨੂੰ ਇੱਕ ਦੱਸਦਾ, ਪਹਿਲਾਂ ਹੀ ਹੱਥ ਚੱਕ ਲੈ, ਮੈਂ ਕਹੂੰਗਾ ਨਾ ਉਦੋਂ ਮਾਰਿਓ। ਨਾ ਕਿਸੇ ਕਲਾਕਾਰ ਵਾਸਤੇ, ਨਾ ਕਿਸੇ ਰੱਬ ਵਾਸਤੇ, ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ ਜਿਹਨੇ ਤੁਹਾਨੂੰ ਜੰਮਿਆ ਪਾਲਿਆ। ਛੱਡ ਕੇ ਕੈਮਰਾ ਮਾਰਦੇ ਨੇ, ਕੈਮਰਾ ਛੱਡ ਕੇ ਤਾੜੀ ਮਾਰੋ ਯਾਰ, ਤੁਹਾਨੂੰ ਮਾਂ ਨੇ ਜੰਮਿਆ, ਤੈਨੂੰ ਮਾਂ ਨੇ ਨੀ ਜੰਮਿਆ ਦਾ, ਉਹ ਕਹਿੰਦਾ ਪਿਓ ਨੇ ਜੰਮਿਆ। ਯੋਗਦਾਨ ਪੁੱਤ ਬਰਾਬਰ ਦਾ ਹੈ। ਸੋ ਮਾਂ ਬਾਪ ਦੀ ਕਦਰ ਕਰਿਆ ਕਰੋ, ਮਾਂ ਬਾਪ ਨੂੰ, ਆਪਣੀ ਮਾਂ ਨੂੰ ਸਵੇਰੇ ਹੀ ਉੱਠ ਕੇ ਕਹਿਆ ਕਰੋ, ਬੀਬੀ ਆਈ ਲਵ you.
ਬਾਪੂ ਨੂੰ ਕਲਾਵੇ 'ਚ ਲੈ ਕੇ ਕਿਹਾ ਕਰੋ, ਬਾਪੂ ਤੇਰੇ ਕਰਕੇ ਯਾਰ ਆਹ ਰੰਗਲੀ ਦੁਨੀਆ ਮੈਂ ਮਾਣ ਰਿਹਾ। ਸੋ ਇਹ ਜ਼ਰੂਰੀ ਹੈ, ਮਾਂ ਦਾ ਬਹੁਤ ਵੱਡਾ ਯੋਗਦਾਨ ਆ। ਮੈਨੂੰ ਇੱਕ ਬੰਦੇ ਨੇ ਪੁੱਛਿਆ, ਲੈ ਕਹਿੰਦਾ ਯਾਰ ਤੂੰ ਅਵਾ ਤਵਾ ਬੋਲਦਾ ਰਹਿਣਾ, ਜਿਹਨੇ ਤੁਹਾਨੂੰ ਦੁਨੀਆ ਦਿਖਾਈ ਆ ਉਹਦਾ ਧੰਨਵਾਦ ਕਰਨਾ ਚਾਹੀਦਾ। ਮੈਂ ਕਿਹਾ ਦੁਨੀਆ ਤਾਂ ਫਿਰ ਮਾਂ-ਬਾਪ ਨੇ ਦਿਖਾਈ ਆ ਵੀਰੇ, ਜੰਮਿਆ ਤਾਂ ਉਹਨਾਂ ਹੀ ਆ। ਮਾਂ ਨੇ ਪਤਾ ਨਹੀਂ ਵਿਚਾਰੀ ਨੇ ਆਪਣਾ 9 ਮਹੀਨੇ ਆਪਣੇ ਬੱਚੇ ਨੂੰ ਪੇਟ 'ਚ ਰੱਖ ਕੇ ਪਤਾ ਨਹੀਂ ਕੀ ਕੀ ਚੀਜ਼ਾਂ ਜਿਹੜੀਆਂ ਖਾਣ ਵਾਲੀਆਂ ਉਹ ਨਹੀਂ ਖਾਧੀਆਂ, ਸੋ ਤੁਹਾਨੂੰ ਜਨਮ ਦਿੰਦੀ ਆ, ਫਿਰ ਤੁਸੀਂ ਧਰਤੀ ਤੇ ਆਉਂਦੇ ਹੋ। ਸੋ ਇਸ ਕਰਕੇ ਮੇਰਾ ਮਾਂ ਨਾਲ ਬਹੁਤ ਲਗਾਅ ਆ, ਬਾਪ ਨਾਲ ਵੀ। ਸੋ Ikk Kudi, ਹੁਣ ਆਪਾਂ ਨੇ Ikk Kudi ਦੇ ਸ਼ਹਿਨਾਜ਼ ਦੇ, ਸ਼ਹਿਨਾਜ਼ ਤੂੰ ਪ੍ਰੋਪਰ ਕੁੜੀ ਆ, ਜ਼ੋਰਦਾਰ ਤਾੜੀਆਂ ਮਾਰੋ। ਮੈਂ ਨਹੀਂ ਇਹ ਲੈ ਯਾਰ ਦੱਸ ਕਮਾਲ ਦੀ ਗੱਲ, ਪ੍ਰੋਪਰ ਤਾਂ ਇਹ ਜਿਹੜਾ ਪਹਿਲਾ ਗਾਣਾ ਕੀਤਾ ਸੀ ਨਾ ਉਹ 'ਚ ਹਾਂਜੀ ਹਾਂ
She as a heroine, she is very very down to the earth. ਕੋਈ ਵੀ ਬੰਦਾ ਜਦੋਂ ਮਰਜ਼ੀ ਜਿਸ ਵੇਲੇ ਇਹਦੇ ਨਾਲ ਗੱਲ ਕਰ ਸਕਦਾ ਹੈ। ਇਹ ਕੁੜੀ 'ਚ ਮੈਂ ਜਮਾਂ ਹੀ ਆਕੜ ਨਹੀਂ ਦੇਖੀ, ਮੈਨੂੰ ਸਮਝ ਨਹੀਂ ਆਈ ਇਹ ਆਈ ਕਿੱਥੋਂ ਹੈ।
ਸਹੀ ਗੱਲ ਹੈ। ਮੈਂ ਤਾਂ ਗੱਲ ਕੀਤੀ ਆ ਕਿ ਜਿਹੜੇ ਨਾ ਬੰਦੇ ਕਹਿੰਦੇ ਆ ਵੀ ਬਾਕੀ ਹੁਣ ਮੈਂ ਗੱਲ ਕਰਦਾ ਭਾਈ ਵਾਸਤੇ, ਕਾਲਾ ਸ਼ਾਹ ਹੈ, ਮੈਂ ਪ੍ਰੋਪਰ ਕੁੜੀ ਕਹਿ ਦਿੱਤਾ, ਹੋਰ ਤੇਰੇ ਫਲ ਲਾ ਦੀ ਤੇ ਤੂੰ ਸਾਰੀ ਫਿਲਮ 'ਚ ਆ ਰਹੀ ਆ,
ਸਾਨੂੰ ਲੱਗਿਆ ਵੀ ਮਾਹੌਲ ਬਣਿਆ, ਗੱਲ ਅਜੇ ਅੱਗੇ ਹੋਊ।
ਉਹ ਗੱਲ ਕਰਾਂਗੇ, ਇਧਰੋਂ ਆਉਣ ਦਿਓ ਯਾਰ, ਮੈਂ ਭਾਜੀ ਤੋਂ ਇੱਧਰ ਆਉਂਗਾ ਨਾ, ਡਾਇਰੈਕਟਰ ਹੀ ਡਾਇਰੈਕਸ਼ਨ ਦਿੰਦਾ ਨਾ। ਸੋ ਯਾਰ ਸ਼ਹਿਨਾਜ਼ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਪਤਾ ਕਿਉਂ? ਤੁਸੀਂ ਬੜੀਆਂ ਫਿਲਮ ਹੈ ਲੈ ਯਾਰ, ਹੁਣ ਬਾਰ-ਬਾਰ ਇਹ ਨਾ ਆਪਣੇ ਛੱਡਣ ਲੱਗ ਪੈਣ ਉਹ।
ਤੁਸੀਂ ਮੰਮੀ ਲਈ ਕੈਮਰੇ ਛੱਡ ਕੇ ਤਾੜੀਆਂ ਮਾਰੋ।
ਯਾਰ ਇੱਕ ਵਾਰ ਯਾਰ ਇਹਦੇ ਵਾਸਤੇ ਯਾਰ ਜ਼ੋਰ ਤਾੜੀਆਂ ਮਾਰਦੇ ਯਾਰ, ਕਹਿ ਦੇ। ਨਹੀਂ ਯਾਰ ਹੈ ਹੀ ਆ ਯਾਰ, ਪਤਾ ਕਿਉਂ? ਨਹੀਂ ਤਾਂ ਕਿਸੇ ਦੀ ਇੱਕ ਫਿਲਮ ਚੱਲ ਜਾਏ ਨਾ, ਬੰਦਾ ਉਵੇਂ ਐ ਤੁਰਨ ਲੱਗ ਪੈਂਦਾ। ਪਰ ਸ਼ਹਿਨਾਜ਼ ਬਿੱਗ ਬੌਸ ਵੀ ਕੀਤਾ ਔਰ ਸਟਾਰ ਵੀ ਬਣ ਗਈ ਆ, ਪਰ ਇਹ ਹਮੇਸ਼ਾ ਸਾਰਿਆਂ ਨੂੰ ਡਾਊਨ ਟੂ ਅਰਥ ਹੈ। ਇਹ ਹੈ ਨਹੀਂ ਤੁਰਦੀ, ਸਹੀ ਗੱਲ ਆ, ਇਹ ਐ ਨਹੀਂ ਤੁਰਦੀ, ਇਹ ਇਦਾਂ ਤੁਰਦੀ। ਹੋਰ ਭਾਜੀ ਸਤਿ ਸ੍ਰੀ ਅਕਾਲ, ਕਿੱਦਾਂ ਭਾਜੀ ਤੁਸੀਂ ਆ ਗਏ? Ikk Kudi ਆ ਰਹੀ ਹੈ। ਕਹਿੰਦੇ ਕੌਣ ਆ? ਕਹਿੰਦੇ ਮੈਂ ਹੀ ਆ। ਸੋ ਮੈਂ ਤਾਂ ਕਰਕੇ ਕਹਿੰਦਾ ਸ਼ਹਿਨਾਜ਼ ਤੂੰ ਬਹੁਤ ਗ੍ਰੇਟ ਆ ਔਰ ਪਰਮਾਤਮਾ ਕਰੇ ਤੇਰੇ ਪੈਸੇ ਵੀ ਲੱਗੇ ਆ, ਹੈਨਾ, ਅਮਰਜੀਤ ਭਾਜੀ ਦੇ ਪੈਸੇ ਲੱਗੇ ਆ, ਹੈਂ, ਤੇ ਨੰਗੇ ਪੈਰੀ ਹੋ ਜਾ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਸੋ ਇਹ ਫਿਲਮ ਬਹੁਤ ਕਮਾਲ ਦੀ ਬਣੀ ਹੈ। ਕਾਲਾ ਸ਼ਾਹ ਕਾਲਾ ਜਦੋਂ ਭਾਜੀ ਨੇ ਮੈਨੂੰ ਸਾਈਨ ਕੀਤਾ ਸੀ ਤੇ ਮੈਨੂੰ ਬਹੁਤ ਵਧੀਆ ਲੱਗਾ ਸੀ ਭਾਜੀ ਨਾਲ ਕੰਮ ਕਰਕੇ। ਉਸ ਤੋਂ ਬਾਅਦ ਅਸੀਂ ਝੱਲੇ ਫਿਲਮ ਕੀਤੀ ਸੀ ਪੂਰੇ ਇੰਗਲੈਂਡ 'ਚ, ਕਮਾਲ ਦਾ ਸੀ। ਤੇ ਹੁਣ ਮੈਨੂੰ ਮੌਕਾ ਮਿਲਿਆ ਇਸ ਫਿਲਮ 'ਚ ਕੰਮ ਕਰਨ ਦਾ, Ikk Kudi 'ਚ। ਬਾ ਕਮਾਲ ਸਾਰੇ ਕਲਾਕਾਰਾਂ ਨੇ ਕੰਮ ਕੀਤਾ ਔਰ ਇਹ ਕੀ ਕਰਦੇ ਆ? ਡਰਾਮਾ ਕਰ ਰਹੇ ਆ? ਕਦੇ ਬਹਿ ਜਾਂਦੇ ਆ, ਕਦੇ ਉੱਠ ਜਾਂਦੇ ਆ। ਕੀ ਹੈ? ਅੱਛਾ ਚੱਲ ਜਾ ਬਹਿ ਜਾ। ਚਲੋ ਹੁਣ ਲੱਗਦੀਆਂ ਲੈ ਮਾਮਾ ਧੀਆਂ ਬਣ ਗਈਆਂ। ਚੱਲ ਠੀਕ ਆ, ਨਹੀਂ ਚਲੋ ਕੋਈ ਗੱਲ ਨਹੀਂ, ਇਹਨੇ ਕਰਨੀ ਹੁੰਦੀ ਹੈ।
ਇਹਦੀ ਸਾਰੀ ਸਪੀਚ ਖਰਾਬ ਹੋ ਗਈ ਹੁਣ।
ਸੋ ਮੈਂ ਬੇਨਤੀ ਤੁਹਾਨੂੰ ਇੱਕੋ ਹੀ ਕਰਦਾ, ਸਾਰੇ ਕਲਾਕਾਰਾਂ ਨੇ ਬਾ ਕਮਾਲ ਕੰਮ ਕੀਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਕੀ ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ। ਇਹ ਸੱਚੀ ਮਾਤਾ ਨੇ ਕਹਿ ਹੀ ਦਿੱਤਾ ਬਈ ਇਹ ਡਿਫਰੈਂਟ ਫਿਲਮ ਆ ਔਰ ਨਾਲ ਦੀ ਨਾਲ 31 ਅਕਤੂਬਰ ਨੂੰ ਤੁਹਾਨੂੰ ਪਤਾ ਲੱਗ ਜਾਣਾ ਇਹ ਫਿਲਮ ਵਾਕਿਆ ਹੀ ਡਿਫਰੈਂਟ ਆ ਜਾਂ ਕਿੱਦਾਂ। ਉਹ ਤੁਹਾਨੂੰ ਤਾਂ ਪਤਾ ਲੱਗਣਾ ਜੇ ਤੁਸੀਂ ਆਪਣੇ ਬੱਚਿਆਂ ਨਾਲ, ਆਪਣੀ ਫੈਮਲੀਆਂ ਨਾਲ ਜਾਓਗੇ ਤੇ 31 ਕਬੂਤਰ, 31 ਕਬੂਤਰ ਨਹੀਂ, 31 ਅਕਤੂਬਰ ਨੂੰ ਜਾਓਗੇ ਤੇ ਜਾ ਕੇ ਗਾਣੇ ਸੁਣੋਗੇ। ਮੈਨੂੰ ਠੰਡ ਲੱਗਦੀ ਨਹੀਂ, ਮੈਨੂੰ ਖੰਡ ਲੱਗਦੀ, ਉਹੀ ਹੈ ਨਾ ਗਾਣਾ। ਸੋ ਬਹੁਤ ਸਾਰੇ ਗਾਣੇ ਟ੍ਰੇਲਰ ਤੇ ਵਧੀਆ ਦਿਖਾਏ ਆ ਔਰ ਟ੍ਰੈਂਡਿੰਗ 'ਚ ਚੱਲ ਰਹੇ ਆ ਔਰ ਇਹ ਟ੍ਰੇਲਰ ਵੀ ਬਾ ਕਮਾਲ ਜਾਊਗਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਧੰਨਵਾਦ। ਇੱਕ ਵਾਰੀ ਅਮਰਜੀਤ ਭਾਜੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਕੌਸ਼ਲ ਜੀ ਤੁਹਾਡਾ ਵੀ ਧੰਨਵਾਦ, ਮਾਤਾ ਜੀ ਵਾਸਤੇ ਸਾਰਿਆਂ ਦਾ ਧੰਨਵਾਦ। ਸੋ ਬਹੁਤ ਵਧੀਆ ਲੱਗੂਗਾ ਤੁਹਾਨੂੰ।